ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਨ੍ਹਾਂ ਦੀ ਕਮਾਈ ਦੇ ਵਿੱਚ ਵਾਧਾ ਨਹੀਂ ਹੁੰਦਾ, ਭਾਵ ਕਿ ਬਰਕਤ ਨਹੀਂ ਰਹਿੰਦੀ, ਉਹ ਆਪਣੇ ਘਰ ਦੇ ਵਿੱਚ ਬਰਕਤ ਦੇ ਲਈ ਪਤਾ ਨਹੀਂ ਕਿੰਨਾ ਕੁਝ ਕਰਦੇ ਹਨ। ਕਈ ਲੋਕ ਤਾਂ ਆਪਣੇ ਘਰ ਦੇ ਵਿੱਚ ਬਰਕਤ ਦੇ ਲਈ, ਕਮਾਈ ਦੇ ਵਿੱਚ ਵਾਧੇ ਦੇ ਲਈ ਕਈ ਤਰ੍ਹਾਂ ਦੇ ਟੂਣੇ ਟੋਟਕੇ ਉਪਾਅ ਵੀ ਕਰਦੇ ਹਨ। ਪਰ ਸਾਧ ਸੰਗਤ ਜੀ, ਸਾਡੇ ਗੁਰੂ ਸਾਹਿਬ ਜੀ ਨੇ ਸਾਨੂੰ ਬਹੁਤ ਵਧੀਆ ਤਰੀਕਾ ਦੱਸਿਆ ਹੈ ਆਪਣੇ ਘਰ ਦੀ ਬਰਕਤ ਦੇ ਲਈ। ਤਾਂ ਉਹ ਤਰੀਕਾ ਕਿਹੜਾ ਹੈ, ਉਹ ਆਪਾਂ ਆਪ ਜੀ ਦੇ ਨਾਲ ਸਾਂਝਾ ਕਰਨ ਜਾ ਰਹੇ ਹਾਂ। ਇਸ ਲਈ ਸਾਧ ਸੰਗਤ ਜੀ, ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਲਗਵਾ ਦੇਣਾ ਜੀ। ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜੋ ਮਨੁੱਖ ਆਪਣੇ ਰਿਜ਼ਕ ਦੇ ਵਿੱਚੋਂ ਗੁਰੂ ਘਰ ਦੇ ਲੰਗਰਾਂ ਦੇ ਲਈ ਦਸਵੰਧ ਕੱਢਦੇ ਹਨ, ਸਮਝੋ ਉਹਨਾਂ ਨੇ ਆਪਣੇ ਘਰ ਦੀ ਗਰੀਬੀ, ਦੁੱਖ, ਦਲਿੱਦਰ ਬਾਹਰ ਕੱਢ ਦਿੱਤੇ। ਇਹ ਬਚਨ ਮੇਰੇ ਸੱਤਵੇਂ ਪਾਤਸ਼ਾਹ ਜੀ ਦੇ ਹਨ। ਕਹਿੰਦੇ ਮੇਰੇ ਸੱਤਵੇਂ ਪਾਤਸ਼ਾਹ ਜੀ ਦੇ ਸਮੇਂ ਦੇ ਵਿੱਚ ਇੱਕ ਵਾਰ ਪਾਤਸ਼ਾਹ ਜੀ ਇਸ ਤਰ੍ਹਾਂ ਬਚਨ ਕਰ ਰਹੇ ਸੀ ਕਿ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢੋ, ਗੁਰੂ ਦੇ ਘਰ ਲੰਗਰਾਂ ਦੇ ਵਿੱਚ ਆਪਣਾ ਹਿੱਸਾ ਪਾਇਆ ਕਰੋ। ਤਾਂ ਕਹਿੰਦੇ ਇੱਕ ਸਿੱਖ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਬੇਨਤੀ ਕਰਨ ਲੱਗਾ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ, ਤੁਸੀਂ ਕਹਿ ਦਿੰਦੇ ਹੋ ਕਿ ਆਪਣੀ ਕਿਰਤ ਕਮਾਈ ਦਾ ਦਸਵੰਧ ਕੱਢੋ, ਪਰ ਮੇਰੀ ਤਾਂ ਕਮਾਈ ਬਹੁਤ ਹੀ ਥੋੜ੍ਹੀ ਹੈ। ਜਿੰਨੀ ਮੇਰੀ ਕਮਾਈ ਹੈ ਉਹ ਤਾਂ ਕਈ ਲੋਕ ਦਸਵੰਧ ਕੱਢਦੇ ਹਨ, ਤਾਂ ਉਹ ਮੇਰੀ ਥੋੜ੍ਹੀ ਜਿਹੀ ਕਮਾਈ ਦੇ ਵਿੱਚੋਂ ਕੀ ਦਸਵੰਧ ਕੱਢਾਂ? ਤੇ ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕਿਹਾ ਕਿ ਸਿੱਖਾ, ਤੂੰ ਦਿਨ ਦੇ ਵਿੱਚ ਕਿੰਨੀਆਂ ਰੋਟੀਆਂ ਖਾਂਦਾ ਹੈ? ਕਹਿੰਦੇ ਕਿ ਉਹ ਸਿੱਖ ਕਹਿਣ ਲੱਗਾ, ਸਤਿਗੁਰ ਸੱਚੇ ਪਾਤਸ਼ਾਹ, ਚਾਰ ਰੋਟੀਆਂ ਖਾਂਦਾ ਹਾਂ, ਦੋ ਸਵੇਰੇ ਦੋ ਸ਼ਾਮ ਨੂੰ। ਤੇ ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਕੱਲ੍ਹ ਤੋਂ ਤੂੰ ਤਿੰਨ ਰੋਟੀਆਂ ਖਾਣੀਆਂ ਸ਼ੁਰੂ ਕਰ, ਉਹ ਇੱਕ ਰੋਟੀ ਤੂੰ ਸੇਵਾ ਦੇ ਵਿੱਚ ਲਾਉਣੀ ਹੈ। ਤੂੰ ਇੱਕ ਰੋਟੀ ਦਾ ਆਟਾ ਹਰ ਰੋਜ਼ ਕੱਢ ਕੇ ਇੱਕ ਬਰਤਨ ਦੇ ਵਿੱਚ ਪਾ ਦਿਆ ਕਰ, ਤੇਰਾ ਉਹ ਦਸਵੰਧ ਪ੍ਰਵਾਨ ਹੋ ਜਾਵੇਗਾ, ਲੇਖੇ ਲੱਗ ਜਾਵੇਗਾ। ਕਹਿੰਦੇ ਉਹ ਸਿੱਖ ਕਹਿਣ ਲੱਗਾ, ਸਤਿਗੁਰ ਸੱਚੇ ਪਾਤਸ਼ਾਹ ਜੀ, ਇੱਕ ਰੋਟੀ ਦੇ ਨਾਲ ਕੀ ਹੋਵੇਗਾ? ਤੇ ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਤੇਰੀ ਇੱਕ ਰੋਟੀ ਸੇਵਾ ਦੇ ਵਿੱਚ ਲਾਉਣ ਦੇ ਨਾਲ ਤੂੰ ਹਜ਼ਾਰਾਂ ਰੋਟੀਆਂ ਦੀ ਸੇਵਾ ਕਰਨ ਵਾਲਾ ਬਣ ਜਾਵੇਂਗਾ। ਕਹਿੰਦੇ ਇਹ ਗੱਲ ਸੁਣ ਕੇ ਇੱਕ ਸਿੱਖ ਹੋਰ ਖੜਾ ਹੋਇਆ। ਉਹਨੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਬੇਨਤੀ ਕੀਤੀ ਕਿ ਪਾਤਸ਼ਾਹ, ਚਲੋ ਇਹ ਤਾਂ ਦੋਵੇਂ ਵੇਲੇ ਰੋਟੀ ਖਾਂਦਾ, ਇਹਦੇ ਵਿੱਚੋਂ ਇੱਕ ਰੋਟੀ ਕੱਢ ਲਵਾਂਗਾ, ਪਰ ਸਤਿਗੁਰ ਸੱਚੇ ਪਾਤਸ਼ਾਹ, ਮੇਰੀ ਤਾਂ ਕਮਾਈ ਇੰਨੀ ਥੋੜ੍ਹੀ ਹੈ ਕਿ ਸਾਨੂੰ ਤਾਂ ਇੱਕ ਵਕਤ ਦੀ ਰੋਟੀ ਮਸਾਂ ਮਿਲਦੀ ਹੈ, ਉਹ ਵੀ ਰਜਵੀਂ ਨਹੀਂ ਮਿਲਦੀ, ਅਸੀਂ ਕਿਸ ਤਰ੍ਹਾਂ ਆਪਣੀ ਕਮਾਈ ਦਾ ਦਸਵੰਧ ਲੇਖੇ ਲਾਈਏ? ਤਾਂ ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਕਿ ਸਿੱਖਾ, ਤੇਰੀ ਪਤਨੀ ਤੇਰੇ ਨਾਲ ਆਈ ਹੈ? ਤਾਂ ਉਹਨੇ ਕਿਹਾ ਹਾਂਜੀ। ਕਹਿੰਦੇ ਬੁਲਾਓ ਉਹਨਾਂ ਨੂੰ। ਤੇ ਕਹਿੰਦੇ ਜਦੋਂ ਉਹ ਸਿੱਖ ਦੀ ਪਤਨੀ ਸਿੰਘਣੀ ਗੁਰੂ ਸਾਹਿਬ ਜੀ ਦੇ ਸਾਹਮਣੇ ਆਈ ਤਾਂ ਸਤਿਗੁਰ ਸੱਚੇ ਪਾਤਸ਼ਾਹ ਨੇ ਕਿਹਾ, ਧੀਏ, ਜਦੋਂ ਵੀ ਤੂੰ ਰੋਟੀ ਬਣਾਵੇਂਗੀ, ਉਹ ਰੋਟੀ ਬਣਾਉਣ ਲੱਗਿਆਂ ਆਟੇ ਦੇ ਵਿੱਚੋਂ ਇੱਕ ਚੁੰਡੀ ਆਟੇ ਦੀ ਕੱਢ ਕੇ ਇੱਕ ਬਰਤਨ ਦੇ ਵਿੱਚ ਪਾ ਦਿਆ ਕਰੀਂ, ਇੱਕ ਚੁਟਕੀ ਆਟੇ ਦੀ। ਜਦੋਂ ਕੋਈ ਦੋ ਚਾਰ ਰੋਟੀਆਂ ਜਿੰਨਾ ਆਟਾ ਹੋ ਜਾਵੇ ਤਾਂ ਉਹ ਆਟਾ ਤੁਸੀਂ ਗੁਰੂ ਘਰ ਦੇ ਲੰਗਰਾਂ ਦੇ ਵਿੱਚ ਪਾ ਦੇਣਾ। ਤੁਹਾਡੀ ਇੰਨੀ ਕੁ ਸੇਵਾ ਹੀ ਗੁਰੂ ਸਾਹਿਬ ਜੀ ਦੇ ਘਰ ਦੇ ਵਿੱਚ ਪ੍ਰਵਾਨ ਹੋ ਜਾਵੇਗੀ। ਕਹਿੰਦੇ ਉਹ ਸਿੱਖ ਕਹਿਣ ਲੱਗਾ, ਸਤਿਗੁਰ ਸੱਚੇ ਪਾਤਸ਼ਾਹ ਜੀ, ਇੱਕ ਚੁੰਡੀ ਆਟੇ ਦੇ ਨਾਲ ਸਾਡਾ ਦਸਵੰਧ ਲੇਖੇ ਲੱਗ ਜਾਵੇਗਾ, ਸਾਡਾ ਭਲਾ ਹੋ ਜਾਵੇਗਾ। ਕਹਿੰਦੇ ਉਸ ਵਕਤ ਮੇਰੇ ਸੱਤਵੇਂ ਪਾਤਸ਼ਾਹ ਜੀ ਨੇ ਸੰਗਤਾਂ ਨੂੰ ਇੱਕ ਘਟਨਾ ਸੁਣਾਈ। ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਇੱਕ ਪਿੰਡ ਦੇ ਵਿੱਚ ਇੱਕ ਬਹੁਤ ਹੀ ਗਰੀਬ ਪਰਿਵਾਰ ਰਹਿੰਦਾ ਸੀ। ਉਹਨਾਂ ਦੇ ਕੋਲ ਬੜੀ ਥੋੜ੍ਹੀ ਜਿਹੀ ਜ਼ਮੀਨ ਸੀ, ਜਿਹਦੇ ਵਿੱਚ ਉਹ ਆਪਣੇ ਲਈ ਅਨਾਜ ਉਗਾਉਂਦੇ ਸੀ। ਉਸੇ ਹੀ ਅਨਾਜ ਦੇ ਨਾਲ ਕਹਿੰਦੇ ਕਿ ਪੂਰਾ ਸਾਲ ਉਹ ਗੁਜ਼ਾਰਾ ਕਰਦੇ। ਉਹ ਥੋੜ੍ਹੀ ਜਿਹੀ ਜ਼ਮੀਨ ਦੇ ਵਿੱਚ ਬੜੀ ਥੋੜ੍ਹੀ ਖੇਤੀ ਹੋ ਪਾਉਂਦੀ ਸੀ, ਥੋੜ੍ਹਾ ਅਨਾਜ ਨਿਕਲਦਾ ਸੀ ਤੇ ਇਸ ਕਰਕੇ ਇੱਕ ਵਕਤ ਦੀ ਰੋਟੀ ਹੀ ਉਹ ਪਤੀ ਪਤਨੀ ਨੂੰ ਮਿਲਦੀ ਸੀ। ਕਹਿੰਦੇ ਉਹਨਾਂ ਦੇ ਘਰ ਦੇ ਵਿੱਚ ਇੱਕ ਦਰਖਤ ਸੀ ਤੇ ਦਰਖਤ ਤੇ ਇੱਕ ਚਿੜਾ ਤੇ ਚਿੜੀ ਰਹਿੰਦੇ ਸਨ। ਕਹਿੰਦੇ ਉਹ ਚਿੜਾ ਤੇ ਚਿੜੀ ਹਰ ਰੋਜ਼ ਇਹ ਪਤੀ ਪਤਨੀ ਨੂੰ ਦੇਖਦੇ। ਕਹਿੰਦੇ ਇੱਕ ਦਿਨ ਚਿੜਾ ਤੇ ਚਿੜੀ ਨੇ ਆਪਸ ਦੇ ਵਿੱਚ ਸਲਾਹ ਕੀਤੀ, ਇਹਨਾਂ ਨੂੰ ਤਾਂ ਗਿਆਨ ਨਹੀਂ ਹੈ, ਇਹਨਾਂ ਦਾ ਭਲਾ ਕਿੰਜ ਹੋਣਾ ਹੈ, ਪਰ ਆਪਾਂ ਨੂੰ ਤਾਂ ਪਾਤਸ਼ਾਹ ਨੇ ਇਹਨਾਂ ਦੇ ਘਰ ਦਾ ਅੰਨ ਖਾਂਦੇ ਹਾਂ, ਇਸ ਕਰਕੇ ਸਾਨੂੰ ਇਹਨਾਂ ਬਾਰੇ ਕੁਝ ਸੋਚਣਾ ਚਾਹੀਦਾ ਹੈ। ਕਹਿੰਦੇ ਦੋਵਾਂ ਨੇ ਸਲਾਹ ਕੀਤੀ ਕਿ ਆਪਾਂ ਜਦੋਂ ਇਹ ਆਟਾ ਪੀਸਣ ਦੇ ਲਈ ਦਾਣੇ ਧੁੱਪੇ ਸੁਕਾਉਣਗੇ ਤਾਂ ਇਹਨਾਂ ਦੇ ਘਰ ਦੇ ਵਿੱਚੋਂ ਆਪਾਂ ਅਨਾਜ ਲਿਜਾ ਕੇ ਗੁਰੂ ਕੇ ਲੰਗਰਾਂ ਦੇ ਵਿੱਚ ਪਾ ਦਿਆ ਕਰਾਂਗੇ। ਚਿੜੀ ਤੇ ਚਿੜੀ ਨੇ ਦੋ ਦੋ ਦਾਣੇ ਆਪਣੀ ਚੁੰਝ ਦੇ ਵਿੱਚ ਪਾਉਣੇ ਅਤੇ ਗੁਰੂ ਦੇ ਲੰਗਰਾਂ ਦੇ ਵਿੱਚ ਜਾ ਕੇ ਪਾ ਆਉਣੇ। ਕਹਿੰਦੇ ਜਿਵੇਂ ਜਿਵੇਂ ਉਹ ਸਿੱਖ ਦੇ ਘਰ ਦੇ ਚਾਰ ਦਾਣੇ ਗੁਰੂ ਕੇ ਲੰਗਰਾਂ ਦੇ ਵਿੱਚ ਪੈਣ ਲੱਗੇ, ਇਹਨਾਂ ਦੇ ਤਾਂ ਦਿਨ ਹੀ ਬਦਲ ਗਏ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਇੰਨੀ ਕਿਰਪਾ ਹੋਈ ਕਿ ਉਹ ਥੋੜ੍ਹੀ ਜਿਹੀ ਜ਼ਮੀਨ ਦੇ ਵਿੱਚ ਹੀ ਇਹਨਾਂ ਦੀ ਬਹੁਤ ਸੋਹਣੀ ਖੇਤੀ ਹੋਣ ਲੱਗੀ, ਬਹੁਤ ਅਨਾਜ ਪੈਦਾ ਹੋਣ ਲੱਗਾ, ਇਹਨਾਂ ਦੇ ਘਰ ਦੇ ਵਿੱਚ ਬਰਕਤ ਰਹਿਣ ਲੱਗੀ। ਹੌਲੀ ਹੌਲੀ ਇਹਨਾਂ ਦੀ ਕਮਾਈ ਦੇ ਵਿੱਚ ਵਾਧਾ ਹੋਣ ਲੱਗਾ, ਕਾਰੋਬਾਰ ਦੇ ਵਿੱਚ ਵਾਧਾ ਹੋਣ ਲੱਗਾ। ਕਹਿੰਦੇ ਕਿ ਇਹ ਝੌਂਪੜੀ ਦੇ ਵਿੱਚ ਰਹਿੰਦੇ ਸਨ ਤੇ ਕਹਿੰਦੇ ਕਿ ਉਹ ਕੱਖਾਂ ਦੀ ਝੌਂਪੜੀ ਨੂੰ ਹਟਾ ਕੇ ਇਹਨਾਂ ਨੇ ਸੋਹਣਾ ਮਕਾਨ ਬਣਾ ਲਿਆ। ਕਹਿੰਦੇ ਜਦੋਂ ਮਕਾਨ ਬਣਾਉਣਾ ਸੀ ਤੇ ਘਰ ਬਣਾਉਣਾ ਸੀ ਤਾਂ ਉਹ ਦਰਖਤ ਤਾਂ ਉਹ ਦਰਖਤ ਵਿਚਾਲੇ ਆਉਂਦਾ ਸੀ ਜਿਸ ਦਰਖਤ ਤੇ ਉਹ ਚਿੜੀ ਅਤੇ ਚਿੜਾ ਆਲ੍ਹਣਾ ਬਣਾ ਕੇ ਬੈਠੇ ਸਨ। ਕਹਿੰਦੇ ਇਹਨਾਂ ਨੇ ਉਹ ਦਰਖਤ ਆਪਣੇ ਘਰ ਦੇ ਵਿੱਚੋਂ ਕਟਵਾ ਦਿੱਤਾ, ਵਢਾ ਦਿੱਤਾ ਤੇ ਜਦੋਂ ਦਰਖਤ ਵੱਢਿਆ ਗਿਆ ਤਾਂ ਉਹ ਕਹਿੰਦੇ ਕਿ ਚਿੜੀ ਅਤੇ ਚਿੜੀ ਨੂੰ ਆਪਣੇ ਰਹਿਣ ਦੇ ਲਈ ਕਿਤੇ ਹੋਰ ਥਾਂ ਲੱਭਣੀ ਪਈ। ਉਹ ਚਿੜੀ ਤੇ ਚਿੜਾ ਇਹਨਾਂ ਦੇ ਘਰ ਚੋਂ ਨਿਕਲ ਗਏ। ਇਹਨਾਂ ਦੇ ਦਿਨ ਬਦਲ ਗਏ। ਪਰਮਾਤਮਾ ਨੇ ਬੜੀ ਸੋਹਣੀ ਸੁਣੀ। ਪਰ ਜਿਉਂ ਹੀ ਉਹ ਚਿੜਾ ਤੇ ਚਿੜੀ ਇਹਨਾਂ ਦੇ ਘਰੋਂ ਗਏ, ਇਹਨਾਂ ਦੇ ਘਰ ਦਾ ਦਸਵੰਧ ਗੁਰੂ ਘਰੇ ਜਾਣਾ ਬੰਦ ਹੋ ਗਿਆ। ਤਾਂ ਕਹਿੰਦੇ ਇਹਨਾਂ ਦੇ ਦਿਨ ਫਿਰ ਉਸੇ ਤਰ੍ਹਾਂ ਹੀ ਆਉਣੇ ਸ਼ੁਰੂ ਹੋ ਗਏ। ਇਹਨਾਂ ਨੂੰ ਘਾਟੇ ਪੈਣੇ ਸ਼ੁਰੂ ਹੋ ਗਏ। ਦੁੱਖ, ਰੋਗ, ਦਲਿੱਦਰ ਨੇ ਘਰ ਕਰ ਲਿਆ। ਸੋ ਸਾਧ ਸੰਗਤ ਜੀ, ਇਹ ਸਾਖੀ ਸੁਣਾਉਣ ਦਾ ਮਕਸਦ ਇਹ ਸੀ, ਬਚਨ ਕੀਤੇ ਸੰਗਤਾਂ ਦੇ ਨਾਲ ਕਿ ਜੇਕਰ ਚਾਰ ਦਾਣਿਆਂ ਦੇ ਨਾਲ ਉਹ ਸਿੱਖ ਤੇ ਸਿੱਖਣੀ ਦਾ ਭਲਾ ਹੋ ਸਕਦਾ ਹੈ, ਤਾਂ ਫਿਰ ਤੁਹਾਡੇ ਘਰ ਦੀ ਇੱਕ ਚੁੰਡੀ ਆਟੇ ਦੇ ਨਾਲ ਤੁਹਾਡਾ ਭਲਾ ਕਿਉਂ ਨਹੀਂ ਹੋ ਸਕਦਾ? ਸੋ ਗੁਰੂ ਸਾਹਿਬ ਜੀ ਨੇ ਸਾਨੂੰ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਣਾ ਸਿਖਾਇਆ ਹੈ। ਪਾਤਸ਼ਾਹ ਜੀ ਕਹਿੰਦੇ ਹਨ ਕਿ ਅਮੀਰ ਦਾ ਇੱਕ ਹਜ਼ਾਰ ਅਤੇ ਗਰੀਬ ਦਾ ਇੱਕ ਰੁਪਇਆ ਇੱਕ ਬਰਾਬਰ ਹੈ। ਭਾਵ ਕਿ ਜਿੰਨੀ ਕਿਸੇ ਦੀ ਸਮਰੱਥਾ ਹੈ, ਜਿੰਨੀ ਕਿਸੇ ਦੀ ਕਮਾਈ ਹੈ, ਉਹਨੇ ਉਸੇ ਹੀ ਹਿਸਾਬ ਦੇ ਨਾਲ ਦਸਵੰਧ ਕੱਢਣਾ ਹੈ। ਇਸ ਕਰਕੇ ਥੋੜ੍ਹਾ ਹੋਵੇ ਬਹੁਤਾ ਹੋਵੇ, ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਜ਼ਰੂਰ ਕੱਢੋ, ਕਿਉਂਕਿ ਗੁਰੂ ਸਾਹਿਬ ਜੀ ਨੇ ਸਾਨੂੰ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਣ ਦਾ ਹੁਕਮ ਕੀਤਾ ਹੈ। ਬਾਬਾ ਆਨੰਦ ਸਿੰਘ ਜੀ ਬਚਨ ਕਰਦੇ ਸਨ ਕਿ ਜਿਹੜੇ ਮਨੁੱਖ ਆਪਣੀ ਕਿਰਤ ਕਮਾਈ ਦੇ ਵਿੱਚੋਂ ਇਮਾਨਦਾਰੀ ਦੇ ਨਾਲ ਦਸਵੰਧ ਕੱਢਦੇ ਹਨ, ਉਹਨਾਂ ਦਾ ਬਾਕੀ ਹਿੱਸਾ ਅੰਮ੍ਰਿਤ ਬਣ ਜਾਂਦਾ ਹੈ। ਭਾਵ ਕਿ ਸੌ ਦੇ ਵਿੱਚੋਂ ਜੇ ਆਪਾਂ ਦਸ ਕੱਢ ਦਿੱਤੇ ਤਾਂ ਬਾਕੀ ਨੱਬੇ ਸਾਡੇ ਲਈ ਅੰਮ੍ਰਿਤ ਹੈ। ਪਰ ਜੇਕਰ ਅਸੀਂ ਗੁਰੂ ਦਾ ਹਿੱਸਾ ਖਾ ਗਏ, ਭਾਵ ਕਿ ਦਸਵੰਧ ਨਹੀਂ ਕੱਢਿਆ, ਤਾਂ ਬਾਬਾ ਜੀ ਕਹਿੰਦੇ ਫਿਰ ਸਾਡੇ ਜਿਹੜੇ ਨੱਬੇ ਹਨ ਉਹ ਵੀ ਸਾਡੇ ਲਈ ਜ਼ਹਿਰ ਹਨ। ਇਹ ਦਸਵੇਂ ਹਿੱਸੇ ਤੇ ਸਾਡਾ ਹੱਕ ਹੈ, ਕਿਉਂਕਿ ਸਾਡੇ ਗੁਰੂ ਸਾਹਿਬ ਜੀ ਨੇ ਸਾਨੂੰ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਣ ਦਾ ਹੁਕਮ ਕੀਤਾ ਹੈ। ਉਹਨਾਂ ਨੇ ਇਹ ਨਹੀਂ ਕਿਹਾ ਕਿ ਜੇ ਕੱਢ ਸਕਦੇ ਹੋ ਤਾਂ ਕੱਢ ਲਓ, ਉਹਨਾਂ ਹੁਕਮ ਕੀਤਾ ਹੈ ਇਹ ਦਸਵੰਧ ਕੱਢਣਾ ਹੀ ਕੱਢਣਾ ਹੈ ਅਤੇ ਇਹ ਦਸਵੰਧ ਸਾਨੂੰ ਵਰਤਣਾ ਵੀ ਸਿਖਾਇਆ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਗਰੀਬ ਦੇ ਮੂੰਹ ਨੂੰ ਗੁਰੂ ਦੀ ਗੋਲਕ ਕਿਹਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ ਕਿ ਜਦੋਂ ਤੁਸੀਂ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਦੇ ਹੋ, ਉਹ ਦਸਵੰਧ ਨੂੰ ਤੁਸੀਂ ਗੁਰੂ ਘਰ ਲੈ ਕੇ ਆਉਣ ਲੱਗਦੇ ਹੋ, ਤਾਂ ਪਹਿਲਾਂ ਆਪਣੇ ਆਸ-ਪਾਸ ਦੇਖੋ। ਜੇ ਤੁਹਾਡੇ ਆਸ-ਪਾਸ ਕੋਈ ਵੀ ਲੋੜਵੰਦ ਗਰੀਬ ਹੈ ਤਾਂ ਤੁਸੀਂ ਉਹਦੀ ਮਦਦ ਕਰ ਸਕਦੇ ਹੋ। ਕੁਝ ਹਿੱਸਾ ਲੋੜਵੰਦ ਗਰੀਬਾਂ ਦੀ ਮਦਦ ਦੇ ਵਿੱਚ ਲਗਾ ਦਿਓ, ਕੁਝ ਹਿੱਸਾ ਗੁਰੂ ਘਰ ਦੇ ਵਿੱਚ ਚੱਲ ਰਹੀਆਂ ਸੇਵਾਵਾਂ ਦੇ ਵਿੱਚ ਪਾ ਦਿਓ। ਗੁਰੂ ਕੇ ਲੰਗਰਾਂ ਦੇ ਵਿੱਚ ਭਾਵੇਂ ਗੁਰੂ ਦੀ ਇਮਾਰਤ ਬਣ ਰਹੀ ਹੈ, ਗੁਰੂ ਘਰ ਦੇ ਵਿੱਚ ਹੋਰ ਬਹੁਤ ਸਾਰੇ ਕਾਰਜ ਹੁੰਦੇ ਹਨ, ਉਹਨਾਂ ਦੇ ਵਿੱਚ ਆਪਣਾ ਦਸਵੰਧ ਪਾ ਦਿਓ ਤਾਂ ਗੁਰੂ ਸਾਹਿਬ ਜੀ ਬਹੁਤ ਕਿਰਪਾ ਕਰਦੇ ਹਨ। ਸਾਡਾ ਕੱਢਿਆ ਹੋਇਆ ਦਸਵੰਧ ਵੀ ਸਾਡੇ ਕੋਲੋਂ ਕਈ ਗੁਣਾ ਹੋ ਕੇ ਵਾਪਸ ਆਉਂਦਾ ਹੈ। ਮਹਾਂਪੁਰਖ ਜੀ ਕਹਿੰਦੇ ਹਨ ਕਿ ਦਸਵੰਧ ਕੱਢਣਾ ਹੈ, ਪਰ ਕੱਢਣਾ ਛੁਪਾ ਕੇ ਹੈ।
ਮਤਲਬ ਜਿਸ ਵੀ ਲੋੜਵੰਦ ਦੀ ਅਸੀਂ ਲੋੜ ਪੂਰੀ ਕਰ ਰਹੇ ਹਾਂ, ਜਿਹਦੀ ਮਦਦ ਕਰ ਰਹੇ ਹਾਂ, ਉਹਨੂੰ ਪਤਾ ਨਾ ਲੱਗੇ। ਐਵੇਂ ਹੋ ਜਾਵੇ ਕਿ ਅਸੀਂ ਉਹ ਲੋੜਵੰਦ ਦੀ, ਗਰੀਬ ਦੀ ਮਦਦ ਵੀ ਕਰ ਦਈਏ ਤਾਂ ਉਹਨੂੰ ਪਤਾ ਵੀ ਨਾ ਲੱਗੇ। ਭਾਵ ਕਿ ਆਪਣੀ ਵਾਹ ਵਾਹ ਕਰਾਉਣ ਵਾਸਤੇ ਆਪਾਂ ਸੇਵਾ ਨਹੀਂ ਕਰਨੀ। ਗੁਰੂ ਸਾਹਿਬ ਜੀ ਦਾ ਹੁਕਮ ਮੰਨ ਕੇ ਆਪਾਂ ਫਰਜ਼ ਸਮਝ ਕੇ ਸੇਵਾ ਕਰਨੀ ਹੈ। ਜੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਇਹ ਸੇਵਾ ਕਰਨ ਦੇ ਸਮਰੱਥ ਬਣਾਇਆ ਹੈ ਤਾਂ ਮਾਲਕ ਦਾ ਸ਼ੁਕਰਾਨਾ ਕਰਕੇ ਸੇਵਾ ਕਰਨੀ ਹੈ। ਕਦੇ ਵੀ ਕੀਤੀ ਹੋਈ ਸੇਵਾ ਦਾ ਮਾਣ ਹੰਕਾਰ ਨਹੀਂ ਕਰਨਾ, ਵਿਖਾਵਾ ਨਹੀਂ ਕਰਨਾ, ਥਾਂ ਥਾਂ ਤੇ ਉਹਦੀ ਚਰਚਾ ਨਹੀਂ ਕਰਨੀ। ਜਿੰਨਾ ਹੀ ਗੁਪਤ ਰੂਪ ਦੇ ਵਿੱਚ ਆਪਾਂ ਕਿਸੇ ਦੀ ਮਦਦ ਕਰਦੇ ਹਾਂ, ਗੁਪਤ ਰੂਪ ਦੇ ਵਿੱਚ ਦਾਨ ਪੁੰਨ ਕਰਦੇ ਹਾਂ ਜਾਂ ਗੁਪਤ ਰੂਪ ਦੇ ਵਿੱਚ ਗੁਰੂ ਘਰ ਦੇ ਵਿੱਚ ਸੇਵਾ ਕਰਦੇ ਹਾਂ, ਤਾਂ ਉਹ ਸੇਵਾ ਨੂੰ ਬਹੁਤ ਛੇਤੀ ਰੰਗ ਭਾਗ ਲੱਗਦੇ ਹਨ। ਸੋ ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਦੇ ਹੁਕਮ ਨੂੰ ਮੰਨੀਏ ਤਾਂ ਗੁਰੂ ਸਾਹਿਬ ਜੀ ਦੇ ਅਨੁਸਾਰ ਸਾਡੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਣਾ ਸਾਡੇ ਲਈ ਜ਼ਰੂਰੀ ਹੈ। ਜਿੰਨੀ ਸਾਡੀ ਕਮਾਈ ਹੈ, ਆਪਾਂ ਆਪਣੀ ਸਮਰੱਥਾ ਦੇ ਅਨੁਸਾਰ ਹੀ ਸੇਵਾ ਕਰਨੀ ਹੈ। ਜੇ ਕਿਸੇ ਦੀ ਥੋੜ੍ਹੀ ਕਮਾਈ ਹੈ ਤਾਂ ਥੋੜ੍ਹੇ ਦੇ ਨਾਲ ਸੇਵਾ ਕਰ ਲਵੇ, ਜੇ ਕਿਸੇ ਦੀ ਬਹੁਤੀ ਕਮਾਈ ਹੈ ਤਾਂ ਉਹ ਬਹੁਤੇ ਨਾਲ ਸੇਵਾ ਕਰ ਲਵੇ। ਗੁਰੂ ਘਰ ਦੇ ਵਿੱਚ ਆਪਾਂ ਗੁਰੂ ਸਾਹਿਬ ਜੀ ਦੇ ਲਈ ਸਭ ਬਰਾਬਰ ਹਾਂ। ਉੱਥੇ ਸਾਡੇ ਹੱਥ ਦੇ ਵਿੱਚ ਫੜੀਆਂ ਹੋਈਆਂ ਸੇਵਾਵਾਂ, ਭੇਟਾਵਾਂ ਨਹੀਂ ਦੇਖੀਆਂ ਜਾਂਦੀਆਂ, ਉੱਥੇ ਸਾਡੇ ਮਨ ਦੀ ਭਾਵਨਾ ਦੇਖੀ ਜਾਂਦੀ ਹੈ। ਜੇ ਸਾਡੇ ਮਨ ਦੀ ਭਾਵਨਾ ਸੱਚੀ ਸੁੱਚੀ ਹੈ, ਅਸੀਂ ਗੁਰੂ ਸਾਹਿਬ ਜੀ ਦੇ ਪਿਆਰੇ ਹਾਂ, ਸਾਡੇ ਉੱਤੇ ਗੁਰੂ ਸਾਹਿਬ ਜੀ ਦੀ ਕਿਰਪਾ ਬਰਾਬਰ ਹੋਵੇਗੀ। ਉੱਥੇ ਅਮੀਰ ਗਰੀਬ ਨਹੀਂ ਦੇਖਿਆ ਜਾਂਦਾ, ਉੱਥੇ ਜਾਤ ਪਾਤ ਨਹੀਂ ਦੇਖੀ ਜਾਂਦੀ। ਗੁਰੂ ਸੇ ਗੁਰੂ ਸਾਹਿਬ ਜੀ ਤਾਂ ਆਪਣੇ ਦਰ ਆਇਆਂ ਨੂੰ ਗਲਵੱਕੜੀ ਦੇ ਵਿੱਚ ਲੈ ਕੇ ਪਿਆਰ ਕਰਦੇ ਹਨ। ਬਸ ਦਰ ਆਇਆ ਬੰਦਾ ਗੁਰੂ ਦਾ ਹੋ ਕੇ ਹੀ ਆਵੇ, ਨਿਮਾਣਾ ਹੋ ਕੇ ਆਵੇ ਤੇ ਗੁਰੂ ਅੱਗੇ ਢਹਿ ਪਵੇ। ਗੁਰੂ ਸਾਹਿਬ ਜੀ ਨੂੰ ਹੱਥ ਜੋੜ ਕੇ ਅਰਦਾਸ ਕਰਨੀ ਹੈ ਕਿ ਮੇਰੀ ਆਸ, ਮੇਰੀ ਅਰਦਾਸ ਸਤਿਗੁਰ ਸੱਚੇ ਪਾਤਸ਼ਾਹ ਤੁਹਾਡੇ ਅੱਗੇ ਹੈ, ਤੁਹਾਡੇ ਤੋਂ ਬਿਨਾਂ ਮੇਰਾ ਕੋਈ ਨਹੀਂ। ਮੈਂ ਭਾਵੇਂ ਚੰਗਾ ਹਾਂ, ਮਾੜਾ ਹਾਂ, ਤੁਹਾਡਾ ਹਾਂ, ਬਸ ਮੈਨੂੰ ਆਪਣਾ ਬਣਾ ਲਓ। ਤਾਂ ਫਿਰ ਦੇਖਿਓ ਸਾਧ ਸੰਗਤ ਜੀ, ਜਦੋਂ ਅਸੀਂ ਆਪਣੇ ਆਪ ਨੂੰ ਗੁਰੂ ਦੇ ਹਵਾਲੇ ਕਰ ਦਿੱਤਾ, ਗੁਰੂ ਨੇ ਸਾਨੂੰ ਆਪਣਾ ਬਣਾ ਲਿਆ, ਤਾਂ ਫਿਰ ਸਾਡੀਆਂ ਫਿਕਰ ਚਿੰਤਾਵਾਂ ਵੀ ਗੁਰੂ ਦੀਆਂ ਹੋ ਜਾਣਗੀਆਂ। ਸੋ ਮੁੱਕਦੀ ਗੱਲ ਇਹ ਹੈ ਕਿ ਗੁਰੂ ਦੇ ਲੜ ਲੱਗਣਾ ਹੈ। ਗੁਰੂ ਤੋਂ ਬਿਨਾਂ ਸਾਡਾ ਹੋਰ ਕੋਈ ਪਾਰ ਉਤਾਰਾ ਨਹੀਂ ਕਰ ਸਕਦਾ। ਜ਼ਿੰਦਗੀ ਦੇ ਵਿੱਚ ਦੁੱਖ ਹੋਵੇ, ਸੁੱਖ ਹੋਵੇ, ਗੁਰੂ ਅੱਗੇ ਅਰਦਾਸ ਕਰੋ। ਕਿਤੇ ਸੱਜੇ ਖੱਬੇ ਭੱਜਣ ਦੀ ਲੋੜ ਨਹੀਂ, ਕਿਸੇ ਨੂੰ ਪੁੱਛਣ ਦੀ ਲੋੜ ਨਹੀਂ। ਸਾਨੂੰ ਸਾਡੀਆਂ ਸਾਰੀਆਂ ਮੁਸ਼ਕਲਾਂ ਦਾ ਹੱਲ ਗੁਰੂ ਸਾਹਿਬ ਜੀ ਨੇ ਗੁਰਬਾਣੀ ਦੇ ਰਾਹੀਂ ਦੱਸਿਆ ਹੈ। ਗੁਰੂ ਸਾਹਿਬ ਜੀ ਦੇ ਜੀਵਨ ਨੂੰ ਪੜ੍ਹੀਏ ਤੇ ਦਸਾਂ ਹੀ ਗੁਰੂ ਸਾਹਿਬਾਨਾਂ ਦਾ ਜੀਵਨ ਪੜ੍ਹ ਲਓ। ਗੁਰੂ ਸਾਹਿਬ ਜੀ ਦੇ ਜੀਵਨ ਨੂੰ ਪੜ੍ਹਦੇ ਹੋਇਆਂ ਉਹਨਾਂ ਦੇ ਜੀਵਨ ਦੇ ਵਿੱਚ ਅਨੇਕਾਂ ਹੀ ਘਟਨਾਵਾਂ, ਅਨੇਕਾਂ ਸਾਖੀਆਂ ਐਸੀਆਂ ਹਨ ਜਿਨ੍ਹਾਂ ਨੂੰ ਸੁਣ ਕੇ ਮਨ ਨੂੰ ਬਹੁਤ ਬਲ ਮਿਲਦਾ ਹੈ, ਸਾਨੂੰ ਬਹੁਤ ਸਿੱਖਿਆਵਾਂ ਮਿਲਦੀਆਂ ਹਨ। ਤਾਂ ਜਦੋਂ ਵੀ ਸਮਾਂ ਮਿਲਦਾ ਹੈ ਤਾਂ ਸੰਗਤ ਜੀ ਆਪਣੇ ਗੁਰੂ ਇਤਿਹਾਸ ਨੂੰ ਪੜ੍ਹਨਾ ਚਾਹੀਦਾ ਹੈ, ਗੁਰੂ ਦੇ ਜੀਵਨ ਨੂੰ ਪੜ੍ਹਨਾ ਚਾਹੀਦਾ ਹੈ, ਭਗਤਾਂ ਦੇ ਜੀਵਨ ਨੂੰ ਪੜ੍ਹਨਾ ਚਾਹੀਦਾ ਹੈ। ਤਾਂ ਸਾਡਾ ਮਨ ਕਦੇ ਵੀ ਡੋਲੇਗਾ ਨਹੀਂ, ਕਦੇ ਵੀ ਭਟਕੇਗਾ ਨਹੀਂ। ਤਾਂ ਸਾਧ ਸੰਗਤ ਜੀ, ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਆਪਣੇ ਵਿਚਾਰ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।